ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦਾ ਪਹਿਲਾ ਪਿੰਡ ਬਣਿਆ ਰਣਸੀਂਹ ਕਲਾਂ, ਜਿਹਨੇ ਗਲੀਆਂ ਨਾਲੀਆਂ ਦਾ ਕੰਮ ਖਤਮ ਕਰਤਾ।
ਬਹੁਤ ਸਾਰੀਆਂ ਖਾਸ ਗੱਲਾਂ ਨੇ। ਇਸ ਪਿੰਡ ਦੇ ਸਰਪੰਚ ਚਰਚਾ ਵਿੱਚ ਰਹਿੰਦੇ ਨੇ, ਜਿਨ੍ਹਾਂ ਨੇ ਬੜਾ ਕੰਮ ਕੀਤਾ ਹੈ।
ਤੇ ਮੈਂ ਨਹੀਂ ਚਰਚਾ 'ਚ ਰਹਿੰਦਾ, ਸਾਡਾ ਕੰਮ ਚਰਚਾ 'ਚ ਰਹਿੰਦਾ ਰਣਸੀਂਹ ਕਲਾਂ ਦਾ। ਦੇਸ਼ ਦਾ ਪਹਿਲਾ ਪਿੰਡ ਆ ਰਣਸੀਂਹ ਕਲਾਂ, ਜਿੱਥੇ ਇੱਕ ਏਕੜ ਪਰਾਲੀ ਨੂੰ ਅੱਗ ਨਹੀਂ ਲੱਗਦੀ। ਇਹ ਤਾਂ ਮੇਰੇ ਰੱਬ ਦੀਆਂ ਬਰਕਤਾਂ ਕਿ ਮੇਰੇ ਵਰਗੇ ਨਚੀਜ਼ ਬੰਦੇ ਨੂੰ ਇੰਨਾ ਮਾਣ ਦਿੱਤਾ ਜਾ ਰਿਹਾ। ਤੁਹਾਡੇ ਵਰਗੇ ਐਡੇ ਵੱਡੇ ਟੀਵੀ ਚੈਨਲ ਵਾਲੇ ਰਣਸੀਂਹ ਕਲਾਂ ਆ ਕੇ ਸਾਨੂੰ ਇੰਨੇ ਮਾਣ ਦਿੰਦੇ ਆ, ਸਤਿਕਾਰ ਦਿੰਦੇ। ਰਣਸੀਂਹ ਕਲਾਂ ਪੂਰੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਇੱਕ ਨਿਵੇਕਲਾ ਤੇ ਇੱਕ ਵੱਖਰਾ ਪਿੰਡ ਆ, ਜਿਹਨੇ ਉਹ ਕੰਮ ਕੀਤੇ ਆ ਜਿਹੜੇ ਕੰਮ ਦੇਸ਼ ਦੇ ਹੋਰ ਪਿੰਡਾਂ ਨੇ ਕੰਮ ਨਹੀਂ ਕੀਤੇ।
ਜਿਹੜੇ ਲੋਕ ਕੂੜਾ ਲੈ ਕੇ ਆਉਂਦੇ ਨੇ ਜਾਂ ਫਿਰ ਜਿਹੜੇ ਲੋਕ ਪਲਾਸਟਿਕ ਜਾਂ ਵੇਸਟ ਕਿਸੇ ਵੀ ਤਰ੍ਹਾਂ ਦਾ ਲੈ ਕੇ ਆਉਂਦੇ ਨੇ, ਤੁਸੀਂ ਉਹਦੇ ਬਦਲੇ ਉਹਨਾਂ ਨੂੰ ਖੰਡ, ਗੁੜ ਜਾਂ ਜੋ ਵੀ ਉਹਨਾਂ ਦੀ ਜ਼ਰੂਰਤ ਦੀ ਚੀਜ਼ ਦਿੰਦੇ ਹੋ?
ਪੂਰੀ ਦੁਨੀਆ ਦਾ ਪਹਿਲਾ ਪਿੰਡ ਆ ਕਿ ਜਿੱਥੇ ਕੂੜਾ ਲਿਆਓ ਤੇ ਪੈਸੇ ਕਮਾਓ ਵਰਗੀ ਮੁਹਿੰਮ ਸ਼ੁਰੂ ਕੀਤੀ ਹੈ, ਕੂੜੇ ਦੇ ਪੈਸੇ ਦਿੱਤੇ ਜਾਂਦੇ। ਪਿੰਡਾਂ ਨੂੰ ਸਿੱਖਣ ਦੀ ਲੋੜ ਨਹੀਂ, ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖਣ ਕਿ ਕਿਵੇਂ ਕੰਮ ਕਰੀਦਾ, ਕਿਵੇਂ ਵਿਕਾਸ ਦੀਆਂ ਪੂਣੀਆਂ ਕੱਤੀ ਦੀਆਂ।
ਇੱਥੇ ਤੁਹਾਡੇ ਪਿੰਡ ਦੀ ਜਦੋਂ ਅਸੀਂ ਤਸਵੀਰ ਦੇਖਦੇ ਹਾਂ ਤਾਂ ਕੀ ਸਾਰਾ ਖਰਚਾ ਪਿੰਡ ਵਾਲਿਆਂ ਦੇ ਵੱਲੋਂ ਹੀ ਕੀਤਾ ਜਾਂਦਾ ਹੈ ਜਾਂ ਗਵਰਨਮੈਂਟ ਕੋਈ ਫੰਡ ਕਰਦੀ ਹੈ?
ਔਰ ਹੁਣ ਤੱਕ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਅੱਸੀ ਪਰਸੈਂਟ ਯੋਗਦਾਨ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਦਾ ਔਰ ਵੀਹ ਪਰਸੈਂਟ ਯੋਗਦਾਨ ਸਰਕਾਰ ਦਾ। ਪਿੰਡਾਂ ਦੇ ਵਿੱਚ ਫੰਡ ਕਾਹਦੇ ਆਉਣੇ ਸੀ? ਬਿਲਕੁਲ ਹੀ ਨਹੀਂ ਆਏ। ਪਿੰਡਾਂ ਦੀ ਜਿਹੜੀਆਂ ਹਾਲਤਾਂ ਉਹ ਤਾਂ ਹੀ ਸੁਧਰ ਸਕਦੀਆਂ ਜੇ ਫੰਡ ਆਉਣਗੇ। ਕਿੱਥੇ ਬੇੜੀ ਬੰਨ੍ਹੀ ਸੀ, ਅੱਜ ਵੀ ਬੇੜੀ ਉੱਥੇ ਦੀ ਉੱਥੇ ਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਪਿੰਡਾਂ ਨੇ ਹਜੇ ਗਲੀਆਂ ਨਾਲੀਆਂ ਦਾ ਕੰਮ ਹੀ ਨਹੀਂ ਖਤਮ ਕੀਤਾ, ਉਹਨੇ ਹੋਰ ਉਹਨਾਂ ਨੇ ਕੀ ਸੁਆਹ ਕਰਨਾ। ਪਰ ਹੌਲੀ ਹੌਲੀ ਸਾਡੇ ਕਿਸਾਨ ਅੱਜ ਇੱਥੇ ਪਹੁੰਚ ਗਏ। ਅੱਜ ਪੈਸਿਆਂ ਨੂੰ ਸਮਝ ਗਏ ਕਿ ਅਸੀਂ ਵਾਤਾਵਰਨ ਨੂੰ ਬਚਾਉਣਾ, ਆਪਣੀਆਂ ਨਸਲਾਂ ਨੂੰ ਬਚਾਉਣਾ, ਆਪਣੀਆਂ ਫਸਲਾਂ ਨੂੰ ਬਚਾਉਣਾ, ਸਾਨੂੰ ਅੱਗ ਨਹੀਂ ਲਾਉਣੀ ਚਾਹੀਦੀ। ਅੱਜ ਰਣਸੀਂਹ ਕਲਾਂ ਦਾ ਇੱਕ ਵੀ ਕਿਸਾਨ ਖੇਤਾਂ ਵਿੱਚ ਅੱਗ ਨਹੀਂ ਲਾਉਂਦਾ।
ਸਤਿ ਸ਼੍ਰੀ ਅਕਾਲ, Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ amritvirdee ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਮੋਗੇ ਦੇ ਪਿੰਡ ਰਣਸੀਂਹ ਕਲਾਂ ਦੇ ਵਿੱਚ। ਇਹ ਪਿੰਡ ਜਿਹੜਾ ਦਾਅਵਾ ਕਰਦਾ ਹੈ ਕਿ ਇਕੱਲੇ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਦੇਸ਼ ਦਾ, ਪੂਰੇ ਭਾਰਤ ਦਾ ਇਕਲੌਤਾ ਪਿੰਡ ਹੈ ਜਿਸ ਦੀ ਨੁਹਾਰ ਬਦਲੀ ਹੋਈ ਹੈ ਤੇ ਜਿਸ ਦੀ ਖੂਬਸੂਰਤੀ ਦੇ ਚਰਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁੰਦੇ ਨੇ। ਇਸ ਪਿੰਡ ਦੇ ਵਿੱਚ ਵੱਖੋ ਵੱਖ ਇਨੀਸ਼ੀਏਟਿਵ ਲਏ ਗਏ ਨੇ, ਵੱਖੋ ਵੱਖ ਮੁਹਿੰਮਾਂ ਚਲਾਈਆਂ ਗਈਆਂ ਨੇ। ਪਿੰਡ ਦੇ ਵਿੱਚ ਖੂਬਸੂਰਤ ਪਾਰਕਾਂ ਤੋਂ ਲੈ ਕੇ ਖੂਬਸੂਰਤ ਲਾਇਬ੍ਰੇਰੀਆਂ ਬਣੀਆਂ ਹੋਈਆਂ ਨੇ ਤੇ ਕੂੜੇ ਨੂੰ ਡੰਪ ਕਰਨ ਦਾ ਇੱਥੇ ਇੱਕ ਨਿਵੇਕਲਾ ਜੋ ਪ੍ਰਬੰਧ ਕੀਤਾ ਗਿਆ ਹੈ ਉਹ ਹਰ ਪਾਸੇ ਚਰਚਾ ਦਾ ਵਿਸ਼ਾ ਹੈ। ਇਸ ਪਿੰਡ ਦੇ ਨਾਲ ਨਾਲ ਇਸ ਪਿੰਡ ਦੇ ਸਰਪੰਚ ਦੀ ਵੀ ਬੜੀ ਸ਼ਲਾਘਾ ਹੁੰਦੀ ਹੈ ਤੇ ਜਿੰਨੇ ਦਾਅਵੇ ਕੀਤੇ ਜਾਂਦੇ ਨੇ ਉਹਨਾਂ ਦੀ ਜ਼ਮੀਨੀ ਹਕੀਕਤ ਕਿਸ ਤਰ੍ਹਾਂ ਦੀ ਹੈ, ਆਪਾਂ ਚੱਲ ਕੇ ਪਿੰਡ ਦੇ ਵਿੱਚ ਦੇਖਾਂਗੇ ਤੇ ਨਾਲੇ ਸਰਪੰਚ ਦੇ ਨਾਲ ਗੱਲਬਾਤ ਵੀ ਕਰਾਂਗੇ। ਦੇਖਦੇ ਹਾਂ ਕਿ ਪਿੰਡ ਦੀ ਨੁਹਾਰ ਜਿੱਦਾਂ ਕਹੀ ਜਾਂਦੀ ਹੈ ਕਿ ਵਾਕਈ 'ਚ ਹੀ ਉੱਦਾਂ ਦੀ ਹੈ।
ਪਿੰਡ ਰਣਸੀਂਹ ਕਲਾਂ, ਇਸ ਪਿੰਡ ਦੀ ਨੁਹਾਰ ਬਦਲਣ ਪਿੱਛੇ ਇਸ ਪਿੰਡ ਦੇ ਸਰਪੰਚ ਦਾ ਬੜਾ ਵੱਡਾ ਹੱਥ ਹੈ ਤੇ ਉਹ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਮਿੰਟੂ ਸਰਪੰਚ ਇਹਨਾਂ ਨੂੰ ਕਿਹਾ ਜਾਂਦਾ ਹੈ। ਮਿੰਟੂ ਜੀ, ਬਹੁਤ ਬਹੁਤ ਸਵਾਗਤ ਹੈ Punjabi Post ਤੇ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਤੇ ਇਹ ਤੁਹਾਡਾ ਪਿੰਡ ਬੜਾ ਚਰਚਾ ਦੇ ਵਿੱਚ ਹੈ, ਕਹਿੰਦੇ ਕਿ ਪਿੰਡ ਪੰਜਾਬ ਦੇ ਹੀ ਨਹੀਂ, ਕਹਿੰਦੇ ਦੇਸ਼ ਦੇ ਵਿੱਚੋਂ ਇਕੱਲੇ ਇਕੱਲੇ ਪਿੰਡਾਂ ਦੇ ਵਿੱਚ ਗਿਣਿਆ ਜਾਂਦਾ ਜਿਸ ਪਿੰਡ ਦੀ ਨੁਹਾਰ ਬਦਲੀ ਹੋਈ ਹੈ।
ਹਾਂ ਬਿਲਕੁਲ ਜੀ, ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿਉਂਕਿ ਰਣਸੀਂਹ ਕਲਾਂ ਪੂਰੇ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਇੱਕ ਨਿਵੇਕਲਾ ਤੇ ਇੱਕ ਵੱਖਰਾ ਪਿੰਡ ਆ, ਜਿਹਨੇ ਉਹ ਕੰਮ ਕੀਤੇ ਆ ਜਿਹੜੇ ਕੰਮ ਦੇਸ਼ ਦੇ ਹੋਰ ਪਿੰਡਾਂ ਨੇ ਕੰਮ ਨਹੀਂ ਕੀਤੇ।
ਹੂੰ ਹੂੰ
ਇਹਦੇ ਕਰਕੇ ਰਣਸੀਂਹ ਕਲਾਂ ਦੀ ਅੱਜ ਵੱਖਰੀ ਪਛਾਣ ਆ। ਰਣਸੀਂਹ ਕਲਾਂ ਦੀ ਅੱਜ ਜਿਹੜੇ ਵਿਕਾਸ ਦੇ ਫੁੱਲ ਦੀ ਖੁਸ਼ਬੂ ਆ ਅੱਜ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਫੈਲ ਰਹੀ ਆ। ਉਹਦੇ ਕਰਕੇ ਹੀ ਅੱਜ ਐਡਾ ਵੱਡਾ ਕੈਨੇਡਾ ਦਾ ਟੀਵੀ ਚੈਨਲ ਰਣਸੀਂਹ ਕਲਾਂ ਵਿਖੇ ਆਇਆ। ਮੈਂ ਤਹਿ ਦਿਲੋਂ ਮਸ਼ਕੂਰ ਹਾਂ
ਜੀ। ਤੇ ਇਹ ਪਿੰਡ ਖਾਸ ਕਿਉਂ ਹੈ, ਇੱਥੇ ਕਿਹੜੇ ਕੰਮ ਕੀਤੇ ਨੇ ਜਿਹੜਾ ਇਸ ਪਿੰਡ ਨੂੰ ਵੱਖ ਬਣਾਉਂਦਾ ਹੈ, ਇਕੱਲਾ ਪੰਜਾਬ ਦਾ ਨਹੀਂ ਬਲਕਿ ਦੇਸ਼ ਦੇ ਇਕਲੌਤੇ ਪਿੰਡ ਦੇ ਵਜੋਂ ਇਹ ਗਿਣਿਆ ਜਾਂਦਾ ਹੈ। ਆਓ ਮਿੰਟੂ ਜੀ, ਅਸੀਂ ਚੱਲ ਕੇ ਹੀ ਗੱਲਬਾਤ ਕਰਾਂਗੇ। ਤਾਂ ਤੁਸੀਂ ਜੇ ਸਾਹਮਣੇ ਦੇਖੋ ਤੇ ਲਿਖਿਆ ਹੋਇਆ ਹੈ ਕਿ ਕੂੜਾ ਲਿਆਓ, ਪੈਸੇ ਕਮਾਓ ਤੇ ਇਨਾਮ ਪਾਓ, ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ, ਗ੍ਰਾਮ ਪੰਚਾਇਤ ਰਣਸੀਂਹ ਕਲਾਂ। ਇਹ ਸਮਝਾਓ ਪਹਿਲਾਂ ਇਹ ਕੀ ਹੈ ਕਿ ਕੂੜਾ ਲਿਆਓ ਤੇ ਪੈਸੇ ਕਮਾਓ।
ਹਾਂ। ਹਾਂਜੀ, ਇਹ ਪੂਰਾ ਇੱਕ ਵੱਖਰੀ ਤੇ ਨਿਵੇਕਲੀ ਗੱਲ ਆ ਕਿਉਂਕਿ ਦੇਸ਼ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਕੂੜਾ ਇੱਕ ਸਮੱਸਿਆ ਬਣ ਰਿਹਾ।
ਹੂੰ
ਉਹਦੇ ਹੱਲ ਲਈ ਅਸੀਂ ਕੀ ਕਰ ਸਕਦੇ ਸੀ, ਇੱਕ ਨਿਵੇਕਲਾ ਕੰਮ ਅਸੀਂ ਸ਼ੁਰੂ ਕੀਤਾ।
ਹੂੰ
ਜਿਵੇਂ ਪਹਿਲਾਂ ਅਸੀਂ ਆਪਣੇ ਪਿੰਡ ਨੂੰ ਗੰਦੇ ਪਾਣੀ ਤੋਂ ਮੁਕਤ ਕਰਨ ਦੀ ਖਾਤਰ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਸੀਵਰੇਜ ਪਾਉਣਾ ਸ਼ੁਰੂ ਕੀਤਾ।
ਹੂੰ
ਔਰ ਮੈਨੂੰ ਖੁਸ਼ੀ ਆ ਕਿ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਆਪਣੇ ਪਿੰਡ ਨੂੰ ਗੰਦੇ ਪਾਣੀ ਤੋਂ ਮੁਕਤ ਕਰਨ ਦੀ ਖਾਤਰ, ਅਸੀਂ ਆਪ ਨੌਜਵਾਨਾਂ ਦੀ ਟੀਮ ਨੇ ਆਪਣੇ ਹੱਥੀਂ ਪਿੰਡ ਦਾ ਸੀਵਰੇਜ ਪਾਇਆ।
ਹੂੰ
ਔਰ ਮੈਨੂੰ ਅੱਜ ਦੱਸਦੇ ਨੂੰ ਇੱਕ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦਾ ਪਹਿਲਾ ਪਿੰਡ ਬਣਿਆ ਰਣਸੀਂਹ ਕਲਾਂ ਜਿਹਨੇ ਗਲੀਆਂ ਨਾਲੀਆਂ ਦਾ ਕੰਮ ਖਤਮ ਕਰਤਾ। ਅੱਜ ਨਾ ਸਾਡੇ ਪਿੰਡ ਕੋਈ ਨਾਲੀ ਹੈ, ਨਾਲੀ ਦਾ ਕੰਮ ਕਿਉਂਕਿ ਸੀਵਰੇਜ ਪਾਤਾ, ਅੰਡਰਗਰਾਉਂਡ ਕਰਤਾ ਸੀ, ਸਾਰੀਆਂ ਨਾਲੀਆਂ ਬੰਦ ਕਰਤੀਆਂ, ਓਪਨ ਡਰੇਨਿੰਗ ਬਿਲਕੁਲ ਬੰਦ ਆ।
ਹੂੰ ਹੂੰ
ਔਰ ਦੂਜੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀਆਂ ਗਲੀਆਂ ਦੀ ਸਮੱਸਿਆ ਹੁੰਦੀ, ਸਾਡੀ ਗਲੀ ਕੱਚੀ ਆ ਜੀ, ਸਾਡੀ ਗਲੀ ਨਹੀਂ ਬਣੀ, ਰਣਸੀਂਹ ਕਲਾਂ ਦੀ ਸੌ ਪਰਸੈਂਟ ਸਾਰੀਆਂ ਗਲੀਆਂ ਪੱਕੀਆਂ।
ਅੱਛਾ,
ਇਹ ਵੀ ਅਸੀਂ ਕੰਮ ਨਿਬੇੜਤਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲਾ ਪਿੰਡ ਬਣ ਗਿਆ ਰਣਸੀਂਹ ਕਲਾਂ ਜਿਹਨੇ ਗਲੀਆਂ ਨਾਲੀਆਂ ਦਾ ਕੰਮ ਨਿਬੇੜਤਾ। ਔਰ ਉਸ ਤੋਂ ਬਾਅਦ ਸਾਡੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਸੀਗੀ ਰੂੜੀਆਂ ਦੀ, ਕਿਉਂਕਿ ਕੂੜਾ ਇੱਕ ਸਮੱਸਿਆ ਬਣ ਰਿਹਾ ਦੇਸ਼ ਦਾ।
ਹੂੰ
ਤੁਸੀਂ ਦਿੱਲੀ ਵਰਗੇ ਸ਼ਹਿਰ ਜਿਹੜੇ ਦੇਸ਼ ਦੇ ਵੱਡੇ ਸ਼ਹਿਰ ਆ, ਤੁਸੀਂ ਉੱਥੇ ਦੇਖੋ ਕੂੜੇ ਦੇ ਪਰਬਤ ਬਣੇ ਹੋਏ ਆ ਔਰ ਉਹਦਾ ਕੋਈ ਹੱਲ ਨਹੀਂ ਅੱਜ ਤਾਈਂ ਹੋ ਰਿਹਾ।
ਹੂੰ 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 ਹੂੰ
ਉਹ ਇਹ ਸਮੱਸਿਆ ਨਾਲ ਮਨੁੱਖ ਨੇ ਹੌਲੀ ਹੌਲੀ ਸਮਿਆਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਮਨੁੱਖਤਾ ਨੇ ਇਹਨਾਂ ਨਾਲ ਜੂਝਣਾ ਹੈ, ਕਿਉਂਕਿ ਹਰ ਮਨੁੱਖ ਅੱਧਾ ਕਿਲੋ ਦੇ ਲਗਭਗ ਹਰ ਰੋਜ਼ ਕੂੜਾ ਪੈਦਾ ਕਰਦਾ ਹੈ, ਉਹਨੂੰ ਸਾਂਭਣ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਉਹਦੇ ਲਈ ਅਸੀਂ ਇੱਕ ਨਵਾਂ ਆਈਡੀਆ ਸੋਚਿਆ ਕਿ ਕੂੜਾ ਘਰ, ਇੱਕ ਨਿਵੇਕਲਾ ਕੂੜਾ ਘਰ ਬਣਾਇਆ ਔਰ ਇੱਕ ਅਸੀਂ ਪਲਾਸਟਿਕ ਰੀਸਾਈਕਲ ਕਰਨ ਵਾਲੀ ਫੈਕਟਰੀ ਲਾਈ ਜਿੱਥੇ ਪਲਾਸਟਿਕ ਰੀਸਾਈਕਲ ਹੋਊ।
ਹੂੰ ਅੱਛਾ।
ਕਿਉਂਕਿ ਪਹਿਲਾਂ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਦੇਸ਼ ਦੇ ਵਜ਼ੀਰੇ ਆਜ਼ਮ ਨਰਿੰਦਰ ਮੋਦੀ ਨੇ ਇੱਕ ਨਾਅਰਾ ਮਾਰਿਆ ਸੀ ਕਿ ਮੈਂ ਦੇਸ਼ ਨੂੰ ਪਲਾਸਟਿਕ ਮੁਕਤ ਕਰਨਾ।
ਹੂੰ
ਕੰਧਾਂ ਤੇ ਸਲੋਗਨ ਲਿਖੇ, ਇਕੱਲੇ ਨਾਅਰੇ ਮਾਰੇ ਗਏ, ਪਰ ਹੋਇਆ ਕੁਝ ਨਹੀਂ, ਪਲਾਸਟਿਕ ਮੁਕਤ ਨਹੀਂ ਹੋਇਆ ਦੇਸ਼।
ਹੂੰ
ਰਣਸੀਂਹ ਕਲਾਂ ਨਾਅਰਿਆਂ ਵਿੱਚ ਵਿਸ਼ਵਾਸ ਨਹੀਂ ਰੱਖਦਾ, ਕੰਮ ਕਰਨ ਵਿੱਚ ਵਿਸ਼ਵਾਸ ਰੱਖਦਾ।
ਹੂੰ
ਅਸੀਂ ਉਦੋਂ ਵੀ ਇੱਕ ਨਿਵੇਕਲਾ ਕੰਮ ਸ਼ੁਰੂ ਕੀਤਾ ਸੀ ਤੇ ਪਿੰਡ ਦੇ ਲੋਕਾਂ ਨੂੰ ਆਖਿਆ ਸੀ ਪਲਾਸਟਿਕ ਲੈ ਕੇ ਆਓ, ਸਾਡੇ ਤੋਂ ਇਹਦੇ ਬਦਲੇ ਖੰਡ, ਗੁੜ, ਚੌਲ, ਕਣਕ ਲੈ ਜਾਓ।
ਹੂੰ ਅੱਛਾ।
ਔਰ ਦੇਸ਼ ਦਾ ਨਹੀਂ ਪੂਰੇ ਦੁਨੀਆ ਦਾ ਪਹਿਲਾ ਪਿੰਡ ਸੀ ਕਿ ਜਿੱਥੇ ਪਲਾਸਟਿਕ ਬਦਲੇ ਲੋਕਾਂ ਨੂੰ ਖੰਡ, ਗੁੜ, ਚੌਲ ਦਿੱਤੇ ਜਾਂਦੇ ਸੀ।
ਸੌਰੀ।
ਅੱਜ ਉਹੀ ਮੁਹਿੰਮ ਨੂੰ ਅਸੀਂ ਅੱਗੇ ਤੋਰਦੇ ਹੋਏ ਕਿ ਅਸੀਂ ਆਪਣੀ ਇੱਕ ਰੀਸਾਈਕਲ ਵਾਲੀ ਫੈਕਟਰੀ ਲਾਈ ਕਿ ਹੁਣ ਸਾਡੇ ਪਿੰਡ ਹੀ ਅਸੀਂ ਪਲਾਸਟਿਕ ਨੂੰ ਰੀਸਾਈਕਲ ਕਰ ਲਿਆ ਕਰਾਂਗੇ।
ਅੱਛਾ, ਤੇ ਮਤਲਬ ਜਿਹੜੇ ਲੋਕ, ਮਾਫ ਕਰਨਾ ਮੈਂ ਤੁਹਾਨੂੰ ਟੋਕ ਰਹੀ ਹਾਂ, ਜਿਹੜੇ ਲੋਕ ਕੂੜਾ ਲੈ ਕੇ ਆਉਂਦੇ ਨੇ ਜਾਂ ਫਿਰ ਜਿਹੜੇ ਲੋਕ ਪਲਾਸਟਿਕ ਜਾਂ ਵੇਸਟ ਕਿਸੇ ਵੀ ਤਰ੍ਹਾਂ ਦਾ ਲੈ ਕੇ ਆਉਂਦੇ ਨੇ, ਤੁਸੀਂ ਉਹਦੇ ਬਦਲੇ ਉਹਨਾਂ ਨੂੰ ਖੰਡ, ਗੁੜ ਜਾਂ ਜੋ ਵੀ ਉਹਨਾਂ ਦੀ ਜ਼ਰੂਰਤ ਦੀ ਚੀਜ਼ ਦਿੰਦੇ ਹੋ?
ਮੈਂ ਤੁਹਾਨੂੰ ਉਹੀ ਗੱਲ ਨੂੰ ਪੂਰੀ ਕਰ ਰਿਹਾ ਸੀ ਕਿ ਪਲਾਸਟਿਕ ਨੂੰ ਰੀਸਾਈਕਲ ਕਰਨ ਲਈ ਅਸੀਂ ਫੈਕਟਰੀ ਲਾਤੀ ਇੱਕ, ਔਰ ਜਿਹੜਾ ਪਿੰਡ ਦੇ ਲੋਕਾਂ ਦਾ ਕੂੜਾ ਏ, ਕੂੜੇ ਨੂੰ ਸਾਂਭਣ ਵਾਸਤੇ ਇੱਕ ਕੂੜਾ ਘਰ ਬਣਾਤਾ।
ਹੂੰ ਹੂੰ ਅੱਛਾ।
ਔਰ ਤੁਸੀਂ ਦੇਖ ਸਕਦੇ ਹੋ ਕਿ ਸ਼ਾਇਦ ਪਹਿਲਾ ਪੂਰੇ ਭਾਰਤ ਦਾ ਕੂੜਾ ਘਰ ਹੋਊ ਜਿੱਥੇ ਇੱਕ ਨਿਵੇਕਲਾ ਕਿ ਜਿੱਥੇ ਕੂੜੇ ਘਰ ਦਾ ਵੀ ਦਫ਼ਤਰ ਬਣਿਆ, ਨਹੀਂ ਤਾਂ ਹੋਰ ਦਫ਼ਤਰ ਬਣੇ ਹੁੰਦੇ ਆ ਲੋਕਾਂ ਦੇ, ਪਰ ਇੱਥੇ ਰਣਸੀਂਹ ਕਲਾਂ ਕੂੜੇ ਘਰ ਦਾ ਵੀ ਦਫ਼ਤਰ ਬਣਾਇਆ, ਇੱਕ ਬਹੁਤ ਖੂਬਸੂਰਤ ਤੇ ਵੱਖਰੀ ਗੱਲ ਹੈ।
ਅੱਛਾ। ਤੇ ਇਸ ਦਫ਼ਤਰ ਨੂੰ ਫਿਰ ਚਲਾਉਣ ਵਾਸਤੇ ਕੋਈ EMPLOYEE ਵੀ ਹੈ?
ਚਲਾਉਣ ਵਾਸਤੇ ਸਾਡੀਆਂ ਲੇਡੀਜ਼ ਜਿਹੜੀਆਂ ਇਹਨੂੰ ਚਲਾਉਂਦੀਆਂ, ਕਿਉਂਕਿ ਜਿਹੜੇ ਕੂੜੇ ਘਰ ਨੂੰ ਸੰਭਾਲਦੀਆਂ ਸਾਡੀਆਂ।
ਅੱਛਾ ਜੀ।
ਤੇ ਇਸ ਗੱਲ ਦੀ ਸਾਨੂੰ ਬੇਤਹਾਸ਼ਾ, ਇਸ ਗੱਲ ਦੀ ਖੁਸ਼ੀ ਹੈ ਕਿ ਰਣਸੀਂਹ ਕਲਾਂ ਦਾ ਇੱਕ ਕੂੜਾ ਘਰ ਦਾ ਇੱਕ ਦਫ਼ਤਰ ਅਸੀਂ ਬਣਾਇਆ ਤੇ ਉਹਦੇ ਵਿੱਚ ਅਸੀਂ ਆਪਦਾ ਸਮਾਨ, ਸਾਡੀਆਂ ਔਰਤਾਂ ਇੱਥੇ ਜਿਹੜੀਆਂ ਸੁਬਾਹ ਸ਼ਾਮ ਆ ਕੇ ਜਦੋਂ ਕੰਮ ਕਰਦੀਆਂ ਬੈਠ ਜਾਂਦੀਆਂ, ਤੇ ਇਹੋ ਜਿਹਾ ਕੰਮ ਅਸੀਂ ਕਰ ਰਹੇ ਹਾਂ।
ਹੂੰ
ਤੇ ਉਦੋਂ ਬਿਨਾਂ ਜਿਹੜਾ ਸਾਡਾ ਕੂੜਾ ਇੱਥੇ ਵੱਖ-ਵੱਖ ਕੂੜੇ ਨੂੰ ਅਸੀਂ ਇਹਨਾਂ ਪਿੱਟਾਂ ਦੇ ਵਿੱਚ ਪਾਉਣੇ ਹੈਗੇ ਆ, ਤੇ ਤਾਂ ਜੋ ਇਹਦੀ ਅਸੀਂ ਖਾਦ ਬਣਾਵਾਂਗੇ।
ਠੀਕ ਹੈ।
ਇਹਦੀ ਖਾਦ ਤੋਂ ਜਿਹੜੀ ਸਾਨੂੰ ਆਮਦਨ ਹੋਣੀ ਆ, ਉਹ ਖਾਦ ਨੂੰ ਅਸੀਂ ਸੇਲ ਕਰਾਂਗੇ, ਉਹਦੀ ਆਮਦਨ ਹੋਏਗੀ।
ਹੂੰ ਹੂੰ
ਅਸੀਂ ਉਹ ਜਿਹੜੇ ਸਾਡੇ ਕੂੜੇ ਘਰ ਵਾਲਾ ਔਰਤਾਂ ਕੂੜਾ ਸਿੱਟਣ ਆਉਂਦੀਆਂ, ਅਸੀਂ ਉਹਨਾਂ ਲੋਕਾਂ ਨੂੰ ਉਹਦੇ ਵਿੱਚੋਂ ਹੀ ਉਹਨਾਂ ਨੂੰ ਪੈਸੇ ਨਗਦੀ ਰੂਪ ਦੇ ਵਿੱਚ ਇਨਾਮ ਦੇ ਤੌਰ ਤੇ ਦੇਵਾਂਗੇ, ਤੇ ਹੋਰ ਇਨਾਮ ਜਿਹੜੀਆਂ ਔਰਤਾਂ ਦੇ ਘਰੇ ਘਰੇਲੂ ਜੀਵਨ ਦੇ ਵਿੱਚ ਵਰਤੋਂ ਚ ਆ ਸਕਣ, ਉਹੋ ਜਿਹੇ ਅਸੀਂ ਇਨਾਮ ਦੇਵਾਂਗੇ।
ਹੂੰ ਹੂੰ ਜੀ। ਹੂੰ ਹੂੰ
ਔਰ ਪੂਰੀ ਦੁਨੀਆ ਦਾ ਪਹਿਲਾ ਪਿੰਡ ਆ ਕਿ ਜਿੱਥੇ ਕੂੜਾ ਲਿਆਓ ਤੇ ਪੈਸੇ ਕਮਾਓ ਵਰਗੀ ਮੁਹਿੰਮ ਸ਼ੁਰੂ ਕੀਤੀ ਹੈ, ਕੂੜੇ ਦੇ ਪੈਸੇ ਦਿੱਤੇ ਜਾਂਦੇ।
ਵਾਕਈ ਦੇ ਵਿੱਚ ਬੜਾ ਦਿਲਚਸਪ ਹੈ। ਮਿੰਟੂ ਜੀ, ਕੂੜਾ ਇੱਥੇ ਫਿਰ ਤੁਸੀਂ ਡਿਵਾਈਡ ਜਿਸ ਤਰੀਕੇ ਦੇ ਨਾਲ ਤੁਸੀਂ ਵੱਖ-ਵੱਖ ਬਣਾਏ ਇੱਥੇ, ਇਹ ਇਸ ਤਰੀਕੇ ਦੇ ਨਾਲ ਗਿੱਲਾ ਕੂੜਾ ਵੱਖਰਾ, ਸੁੱਕਾ ਕੂੜਾ ਵੱਖਰਾ, ਹੋਰ ਜਿਹੜਾ ਇੱਕ ਅਸੀਂ ਕਹਿੰਦੇ ਆ ਕਿ ਜਿਵੇਂ ਸਬਜ਼ੀਆਂ ਦਾ ਕੂੜਾ ਹੁੰਦਾ ਉਹ ਅਲੱਗ ਹੁੰਦਾ ਹੈ, ਪਰ ਇੱਥੇ ਇੰਨੇ ਸਾਰੇ ਕੂੜੇ ਇੱਥੇ ਆਉਂਦਾ ਹੈ, ਗਾਰਬੇਜ ਕਹਿ ਲਓ, ਡੰਪ ਪੂਰਾ ਬਣਿਆ ਹੋਇਆ, ਪਰ ਸਮੈਲ ਕਿਸੇ ਤਰ੍ਹਾਂ ਦੀ ਨਹੀਂ ਹੈ।
ਸੁੱਕਾ ਕੂੜਾ ਵੱਖਰਾ, ਹਾਂ, ਉਹ ਸਾਰਾ ਵੱਖੋ ਵੱਖਰਾ ਜੀ, ਵੱਖੋ ਵੱਖਰਾ। ਹਾਂ ਬਿਲਕੁਲ ਜੀ, ਅਸੀਂ ਇਹਨੂੰ ਬਹੁਤ ਵਧੀਆ ਢੰਗ ਨਾਲ ਚਲਾ ਰਹੇ ਹਾਂ, ਕਿਉਂਕਿ ਸਫਾਈ ਦਾ ਬਹੁਤ ਵੱਡੇ ਪੱਧਰ ਤੇ ਖਿਆਲ ਰੱਖਿਆ ਜਾ ਰਿਹਾ, ਕਿਉਂਕਿ ਸਾਡੇ ਦੇਸ਼ ਦਾ ਇੱਕ ਥਾਂ ਤਾਂ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਬਣ ਜਾਂਦੀਆਂ, ਸਟੇਡੀਅਮ ਬਣ ਜਾਂਦੇ ਆ, ਪਾਰਕ ਬਣ ਜਾਂਦੇ ਆ, ਹੋਰ ਬਿਲਡਿੰਗਾਂ ਬਣ ਜਾਂਦੀਆਂ, ਪਰ ਤੁਸੀਂ ਸਮਾਂ ਪਾ ਕੇ ਉਹ ਦੇਖੋਗੇ ਉਹ ਖੰਡਰ ਬਣ ਜਾਂਦੀਆਂ।
ਹੂੰ ਹੂੰ ਮੇਨਟੇਨ ਨਹੀਂ ਕੀਤਾ ਜਾਂਦਾ।
ਉਹ ਸਭ ਤੋਂ ਵੱਡੀ ਸਮੱਸਿਆ, ਕਰੋੜਾਂ ਰੁਪਏ ਲੱਗ ਜਾਂਦੇ ਆ। ਅਸੀਂ ਕੰਮ ਨੂੰ ਕਰਦੇ ਵੀ ਆ ਤੇ ਉਹਨੂੰ ਸਾਂਭਦੇ ਵੀ ਆ, ਕਿਉਂਕਿ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ।
ਹੂੰ
ਜੇ ਅਸੀਂ ਇਹਦੀ ਦੇਖ ਰੇਖ ਨਹੀਂ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਇਹ ਵੀ ਖੰਡਰ ਬਣ ਜਾਊਗਾ।
ਹੂੰ
ਉਹਦੇ ਲਈ ਅਸੀਂ ਸਭ ਤੋਂ ਜ਼ਿਆਦਾ ਸਫਾਈ ਦਾ ਤੇ ਇਹਨੂੰ ਸਾਂਭ ਸੰਭਾਲ ਦਾ ਧਿਆਨ ਰੱਖ ਕੇ ਅਸੀਂ ਕੰਮ ਕਰਦੇ ਹਾਂ, ਤਾਂ ਜੋ ਸਾਡੇ ਆਉਣ ਵਾਲੇ ਸਮੇਂ ਤੱਕ ਇਹ ਸਾਡੀਆਂ ਚੀਜ਼ਾਂ ਸਾਡੀਆਂ ਵਰਤੋਂ 'ਚ ਆਉਂਦੀਆਂ ਰਹਿਣ, ਸਾਨੂੰ ਕੰਮ ਦਿੰਦੀਆਂ ਰਹਿਣ।
ਅਕਸਰ ਕੀ ਹੁੰਦਾ ਕਿ ਜਦੋਂ ਕੋਈ ਗਾਰਬੇਜ ਡੰਪ ਹੁੰਦਾ ਹੈ, ਕੂੜਾ ਘਰ ਹੁੰਦਾ ਹੈ, ਕੂੜੇ ਦੀ ਢੇਰੀ ਲੱਗੀ ਹੁੰਦੀ ਹੈ, ਤਾਂ ਉਹਦੇ ਲਾਗੋਂ ਵੀ ਲੰਘਣਾ ਲੋਕ ਪਸੰਦ ਨਹੀਂ ਕਰਦੇ ਆ। ਜਦੋਂ ਲਾਗੋਂ ਲੰਘਦੇ ਨੇ ਤਾਂ ਮੂੰਹ ਦੇ ਉੱਪਰ ਰੁਮਾਲ ਦੇ ਨਾਲ ਮੂੰਹ ਢੱਕ ਲਿਆ ਜਾਂਦਾ, ਕਿਉਂਕਿ ਇੰਨੀ ਜ਼ਿਆਦਾ ਸਮੈਲ ਆਉਂਦੀ ਹੈ। ਪਰ ਅਸੀਂ ਇਸ ਵੇਲੇ ਇਸ ਕੂੜਾ ਘਰ ਦੇ ਅੰਦਰ ਖੜੇ ਹਾਂ ਐਂਡ ਤੁਸੀਂ ਵਿਸ਼ਵਾਸ ਕਰੋ ਕਿ ਕਿਸੇ ਤਰ੍ਹਾਂ ਦੀ ਇੱਥੇ ਸਮੈਲ ਨਹੀਂ ਆ ਰਹੀ, ਕਿਸੇ ਤਰ੍ਹਾਂ ਕੋਈ ਇਸ ਨੂੰ ਕਹਿ ਹੀ ਨਹੀਂ ਸਕਦਾ ਕਿ ਇਹ ਕੋਈ ਕੂੜਾ ਘਰ ਬਣਾਇਆ ਗਿਆ ਹੈ। ਇੱਧਰ ਮਿੰਟੂ ਜੀ, ਉਹ ਪਿੱਛੇ ਇੱਕ ਹੋਰ ਮੈਨੂੰ ਚੀਜ਼ ਇੱਕ ਖੂਹ ਰੂਪੀ ਨਜ਼ਰ ਆ ਰਹੀ ਹੈ, ਉਹ ਕੀ ਹੈ?
ਉਹ ਵੀ ਇੱਕ ਪੈਟ ਬਣਾਇਆ ਹੋਇਆ ਹੈ, ਕਿਉਂਕਿ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਪਸ਼ੂ ਰੱਖੇ ਹੋਏ ਹੁੰਦੇ ਆ ਸਾਡੇ ਪਰਿਵਾਰਾਂ ਦੇ ਦੁੱਧ ਪੀਣ ਲਈ, ਤੇ ਅਸੀਂ ਉਹ ਪਸ਼ੂਆਂ ਦਾ ਜਿਹੜਾ ਗੋਬਰ ਹੁੰਦਾ, ਉਹ ਗੋਬਰ ਨੂੰ ਅਸੀਂ ਉਹਦੇ ਵਿੱਚ ਯਾਨੀ ਸਟੋਰ ਕਰਨ ਦੇ ਲਈ ਇੱਕ ਗੋਬਰ ਦਾ ਇੱਕ ਵੱਖਰਾ ਇੱਕ ਪੈਟ ਬਣਾਇਆ ਹੈਗਾ।
ਹੂੰ ਹੂੰ
ਔਰ ਉਦੋਂ ਬਿਨਾਂ ਜਿਹੜੇ ਔਰਤਾਂ ਦੇ ਸੈਂਟਰੀ ਪੈਡ ਆ, ਬੱਚਿਆਂ ਦੇ ਡਾਇਪਰ ਆ, ਉਹਨਾਂ ਨੂੰ ਵੀ ਅਸੀਂ ਜਾਣੀ ਨਸ਼ਟ ਕਰਨ ਲਈ ਇੱਕ ਭੱਠੀਆਂ ਦਾ ਰੂਪ ਤਿਆਰ ਕੀਤਾ, ਭੱਠੀਆਂ ਕੀਤੀਆਂ ਤਿਆਰ, ਉਹਦੇ ਵਿੱਚ ਅਸੀਂ ਨਸ਼ਟ ਕਰਦੇ ਹਾਂ।
ਹੂੰ
ਪਲਾਸਟਿਕ ਨੂੰ ਰੀਸਾਈਕਲ ਕਰਨ ਲਈ ਮੂਹਰੇ ਫੈਕਟਰੀ ਲਾਤੀ, ਤੇ ਇਹ ਸਾਰਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਹੂੰ
ਤੇ ਬੜੀ ਇੱਕ ਵੱਡੀ ਮੈਂ ਸਮਝਦਾ ਇੱਕ ਨਿਵੇਕਲੀ ਪਹਿਲ ਰਣਸੀਂਹ ਕਲਾਂ ਨੇ ਕੀਤੀ ਹੈ ਕਿ ਇੱਕ ਨਵਾਂ ਰੂਪ ਦਾ ਇੱਕ ਕੂੜਾ ਘਰ ਤਿਆਰ ਕੀਤਾ ਕਿ ਜਿਹੜਾ ਪੂਰਾ ਅੱਜ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦੇ ਵਿੱਚ ਲੈ ਕੇ ਜਾਊਗਾ ਕਿ ਇਸ ਤਰ੍ਹਾਂ ਵੀ ਹੋ ਸਕਦਾ। ਰਣਸੀਂਹ ਕਲਾਂ ਇੱਕ ਵਾਕਈ ਦੇਸ਼ ਦਾ ਪਹਿਲਾ ਪਿੰਡ ਆ ਜਿੱਥੇ ਰੂੜੀਆਂ 'ਚ ਪੱਖੇ ਚੱਲਦੇ ਆ, ਰੂੜੀਆਂ 'ਚ ਪੱਖੇ ਚੱਲਦੇ ਆ।
ਹੂੰ
ਰਣਸੀਂਹ ਕਲਾਂ ਇੱਕ ਨਿਵੇਕਲਾ ਪਿੰਡ ਹੈ।
ਤੁਹਾਨੂੰ ਵੇਖ ਕੇ, ਇਸ ਪਿੰਡ ਦੀ ਨੁਹਾਰ ਨੂੰ ਦੇਖ ਕੇ ਆਸੇ-ਪਾਸੇ ਦੇ ਪਿੰਡਾਂ ਨੇ ਕੋਈ ਸੇਧ ਲਈ?
ਬਿਲਕੁਲ, ਕਿਉਂਕਿ ਸਰਕਾਰ ਨੇ ਹੁਕਮ ਕਰਤੇ। ਮੇਰੇ ਲਈ ਬੜੀ ਸਾਡੇ ਪਿੰਡ ਲਈ ਖੁਸ਼ੀ ਵਾਲੀ ਗੱਲ ਆ ਕਿ ਦੇਸ਼ ਦੇ ਵਜ਼ੀਰੇ ਆਜ਼ਮ ਨਰਿੰਦਰ ਮੋਦੀ ਦੇ ਜੁਆਇੰਟ ਸੈਕਟਰੀ ਮੀਨਾਕਸ਼ੀ ਕੁਮਾਰ ਪੰਜ ਕੁ ਮਹੀਨੇ ਪਹਿਲਾਂ ਰਣਸੀਂਹ ਕਲਾਂ ਨੂੰ ਵਿਜ਼ਿਟ ਕਰਨ ਆਏ ਸੀ, ਦੇਖਣ ਆਏ ਸੀ ਕਿ ਰਣਸੀਂਹ ਕਲਾਂ ਯਾਰ ਇਹੋ ਜਿਹੇ ਕੰਮ ਕਿਵੇਂ ਕਰਦਾ, ਕਿਵੇਂ ਵੱਖਰੀਆਂ ਤਰ੍ਹਾਂ ਦੀਆਂ ਮੁਹਿੰਮਾਂ ਸ਼ੁਰੂ ਕਰਦਾ, ਕਿ ਸਾਨੂੰ ਸਰਕਾਰ ਨੂੰ ਸਿੱਖਣ ਦੀ ਲੋੜ ਹੈ।
ਹੂੰ ਹੂੰ
ਉਹ ਦੇਖਣ ਆਏ ਸੀ ਸਪੈਸ਼ਲ ਰਣਸੀਂਹ ਕਲਾਂ। ਉਦੋਂ ਅਸੀਂ ਇਹ ਕੂੜਾ ਘਰ ਤਿਆਰ ਕਰ ਰਹੇ ਸਾਰਾ ਦੇਖ ਕੇ ਉਹਨਾਂ ਨੂੰ ਦੱਸਿਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ। ਉਹ ਕਹਿੰਦੇ ਅਸੀਂ ਪੂਰੀ ਜਾਣੀ ਕਿ ਆਪਦੇ ਦੇਸ਼ ਦੇ ਵਿੱਚ ਗੌਰਮੈਂਟ ਵੱਲੋਂ ਇਹ ਹੁਕਮ ਕਰਾਂਗੇ, ਲਾਗੂ ਕਰਾਵਾਂਗੇ ਸਾਰੇ ਦੇਸ਼ ਦੇ ਪਿੰਡਾਂ ਦੇ ਵਿੱਚ ਰਣਸੀਂਹ ਕਲਾਂ ਦੇ ਕੂੜੇ ਘਰ ਵਾਂਗੂ ਕੂੜਾ ਘਰ ਬਣੇ।
ਹੂੰ
ਔਰ ਜਿਹੜੇ ਪੰਜਾਬ ਦੇ ਸਾਡੇ ਪੰਚਾਇਤ ਮੰਤਰੀ ਸੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਹੋਣੀ ਜਿਹੜੇ ਪਹਿਲਾਂ ਸੀਗੇ, ਉਹ ਪਿੰਡ ਨੂੰ ਰਣਸੀਂਹ ਕਲਾਂ ਵਿਸ਼ੇਸ਼ ਤੌਰ ਤੇ ਵਿਜ਼ਿਟ ਕਰਨ ਆਏ, ਤੇ ਉਹਨਾਂ ਨੂੰ ਵੀ ਜਦੋਂ ਅਸੀਂ ਦੱਸਿਆ ਸਾਰਾ ਪਲਾਨ ਕਿ ਰਣਸੀਂਹ ਕਲਾਂ ਇਸ ਤਰ੍ਹਾਂ ਦਾ ਇੱਕ ਕੂੜਾ ਘਰ ਤਿਆਰ ਕਰ ਰਿਹਾ, ਉਹ ਕਹਿੰਦੇ ਅਸੀਂ ਹੁਕਮ ਕਰਾਂਗੇ ਕਿ ਪੂਰੇ ਪੰਜਾਬ ਦੇ ਵਿੱਚ ਇਹ ਲਾਗੂ ਹੋਣ। ਔਰ ਸਾਡੇ ਮੋਗੇ ਦੇ ਡੀਸੀ ਸਰਦਾਰ ਕੁਲਵੰਤ ਸਿੰਘ ਹੋਣੀ ਜਿਹੜੇ ਬਹੁਤ ਅੱਛੇ ਆ, ਉਹ ਤਿੰਨ ਚਾਰ ਮਹੀਨੇ ਪਹਿਲਾਂ ਸਾਡੇ ਪਿੰਡ ਰਣਸੀਂਹ ਕਲਾਂ ਜਿਹੜੇ ਸਾਡੇ ਕਿਸਾਨ ਸੀਗੇ ਜਿਹੜੇ ਪਰਾਲੀ ਨਹੀਂ ਸਾੜਦੇ।
ਹੂੰ
ਇੱਕ ਤੁਹਾਨੂੰ ਹੋਰ ਵੀ ਗੱਲ ਦੱਸਣਾ ਚਾਹੁੰਦਾ ਕਿ ਦੇਸ਼ ਦਾ ਪਹਿਲਾ ਪਿੰਡ ਆ ਰਣਸੀਂਹ ਕਲਾਂ ਜਿੱਥੇ ਇੱਕ ਏਕੜ ਪਰਾਲੀ ਨੂੰ ਅੱਗ ਨਹੀਂ ਲੱਗਦੀ।
ਅੱਛਾ।
ਉਹਦੇ ਸਨਮਾਨ ਕਰਨ ਵਜੇ ਕਿਸਾਨਾਂ ਨੂੰ ਸ਼ਾਬਾਸ਼ ਦੇਣ ਦੀ ਖਾਤਰ ਸਾਡੇ ਡੀਸੀ ਸਾਹਿਬ ਹੋਣੀ ਮੋਗੇ ਦੇ ਸਪੈਸ਼ਲ ਆਏ ਸੀ। ਉਦੋਂ ਉਹਨਾਂ ਨੇ ਸਾਰਾ ਇਹ ਵਿਜ਼ਿਟ ਕੀਤਾ, ਦੇਖਿਆ ਤੇ ਉਹ ਕਹਿੰਦੇ ਵਾਹ ਕਿਆ ਬਾਤ ਹੈ। ਦੱਸ ਦੇਖਿਆ ਉਹਨਾਂ ਨੇ ਵੀ ਰਣਸੀਂਹ ਕਲਾਂ ਦੀਆਂ ਰੂੜੀਆਂ 'ਚ ਪੱਖੇ ਲੱਗੇ ਆ, ਇਹ ਰੂੜੀਆਂ ਹੁੰਦੀਆਂ ਸੀ ਇੱਥੇ, ਦੇਖੋ ਆ ਕਿੰਨਾ ਸੋਹਣਾ ਹੀ ਬਣਾਇਆ ਸਾਰਾ ਇਹਨੂੰ ਤਿਆਰ ਕੀਤਾ। ਤੇ ਉਹਨਾਂ ਨੇ ਨਾਲ ਦੀ ਨਾਲ ਮੋਗੇ ਜ਼ਿਲ੍ਹੇ 'ਚ ਹੁਕਮ ਕਰਤਾ ਕਿ ਸਾਰੇ ਪਿੰਡਾਂ ਦੇ ਵਿੱਚ ਇਹ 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 ਕੰਮ ਲਾਗੂ ਕੀਤਾ ਜਾਵੇ, ਕਿਉਂਕਿ ਕੂੜਾ ਜਿਵੇਂ ਰਣਸੀਂਹ ਕਲਾਂ ਸਾਂਭਣ ਦੀ ਵਿਉਂਤ ਕਰ ਰਿਹਾ, ਦੂਜੇ ਪਿੰਡ ਕਿਉਂ ਨਹੀਂ ਸਾਂਭ ਸਕਦੇ? ਕਿਉਂਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਿੰਡ ਰਣਸੀਂਹ ਕਲਾਂ ਨੂੰ ਦੇਖਣ ਆਏ ਸੀ ਤੇ ਉਹਨਾਂ ਨੇ ਆਖਿਆ ਸੀ ਕਿ ਰਣਸੀਂਹ ਕਲਾਂ ਤੋਂ ਪਿੰਡਾਂ ਨੂੰ ਸਿੱਖਣ ਦੀ ਲੋੜ ਨਹੀਂ, ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖਣ ਕਿ ਕਿਵੇਂ ਕੰਮ ਕਰੀਦਾ, ਕਿਵੇਂ ਵਿਕਾਸ ਦੀਆਂ ਪੂਣੀਆਂ ਕੱਤੀ ਦੀਆਂ। ਤੇ ਵਾਕਈ ਬਹੁਤ ਸਾਡੇ ਲਈ ਬੇਸ਼ੁਮਾਰ ਕੀਮਤੀ ਸ਼ਬਦ ਸੀ ਕਿ ਰਣਸੀਂਹ ਕਲਾਂ ਤੋਂ ਸਰਕਾਰਾਂ ਸਿੱਖ ਰਹੀਆਂ। ਅੱਜ ਰਣਸੀਂਹ ਕਲਾਂ ਜਿਹੜਾ ਕੰਮ ਕਰਦਾ ਉਹ ਸਰਕਾਰ ਸਿੱਖਦੀ ਹੈ ਕਿ ਕਿਵੇਂ ਕੂੜੇ ਬਦਲੇ ਪੈਸੇ ਦਿੱਤੇ ਜਾ ਸਕਦੇ ਆ, ਕਿਵੇਂ ਪਰਾਲੀ ਨੂੰ ਮੱਚਣ ਤੋਂ ਰੋਕਿਆ ਜਾ ਸਕਦਾ, ਕਿਵੇਂ ਇਹੋ ਜਿਹੀਆਂ ਮੁਹਿੰਮਾਂ ਜਿਹੜੀਆਂ ਪਲਾਸਟਿਕ ਮੁਕਤ ਕਰਨ ਨੂੰ ਦੇਸ਼ ਦੇ ਕੰਮ ਚੱਲਦੀਆਂ ਤੇ ਉਹ ਸਫਲ ਨਹੀਂ ਹੁੰਦੀਆਂ, ਤੇ ਰਣਸੀਂਹ ਕਲਾਂ ਉਹਨੂੰ ਕਿਵੇਂ ਸਫਲ ਕਰਦਾ, ਇਹ ਸਿੱਖਣ ਦੀ ਲੋੜ ਹੈ।
ਮਿੰਟੂ ਜੀ, ਸਰਕਾਰ ਸਿਰਫ ਸਰਾਹ ਕੇ ਹੀ ਚਲੀ ਜਾਂਦੀ ਹੈ ਜਾਂ ਫਿਰ ਕੋਈ ਸਪੋਰਟ ਵੀ ਕੀਤੀ ਹੈ ਇਸ ਪਿੰਡ ਦੀ? ਕਿਉਂਕਿ ਜ਼ਾਹਿਰ ਜੀ ਗੱਲ ਹੈ, ਸਰਪੰਚੀ ਦੀ ਅਸੀਂ ਗੱਲ ਕਰ ਲਈਏ, ਪਰ ਇਸ ਪਿੰਡ ਦੀ ਜੇ ਅਸੀਂ ਖਰਚੇ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਹਰ ਇੱਕ ਚੀਜ਼ ਦੇ ਉੱਪਰ ਬੜਾ ਵੱਡਾ ਬਜਟ ਸਾਨੂੰ ਬਣਾਉਣਾ ਪੈਂਦਾ ਹੈ। ਇੱਥੇ ਤੁਹਾਡੇ ਪਿੰਡ ਦੀ ਜਦੋਂ ਅਸੀਂ ਤਸਵੀਰ ਦੇਖਦੇ ਹਾਂ ਤਾਂ ਕੀ ਸਾਰਾ ਖਰਚਾ ਪਿੰਡ ਵਾਲਿਆਂ ਦੇ ਵੱਲੋਂ ਹੀ ਕੀਤਾ ਜਾਂਦਾ ਹੈ ਜਾਂ ਗਵਰਨਮੈਂਟ ਕੋਈ ਫੰਡ ਕਰਦੀ ਹੈ?
ਅਸੀਂ ਜਿਹੜੀ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਵਿਕਾਸ ਦੀ ਉਡਾਰੀ ਮਾਰੀ ਸੀ, ਉਹ ਉਡਾਰੀ ਦੇ ਵਿੱਚ ਜਿੱਥੇ ਸਰਕਾਰ ਨੇ ਸਾਨੂੰ ਬਹੁਤ ਘੱਟ ਮਦਦ ਕੀਤੀ ਔਰ ਉਹਦੇ ਵਿੱਚ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਨੇ, ਦਾਨੀ ਸੱਜਣਾ ਨੇ ਦਿਲ ਖੋਲ੍ਹ ਕੇ ਪਿੰਡ ਦੇ ਵਿਕਾਸ ਕਾਰਜਾਂ ਲਈ ਦਾਨ ਦਿੱਤਾ।
ਹੂੰ ਹੂੰ ਹੂੰ
ਔਰ ਹੁਣ ਤੱਕ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਅੱਸੀ ਪਰਸੈਂਟ ਯੋਗਦਾਨ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਦਾ ਔਰ ਵੀਹ ਪਰਸੈਂਟ ਯੋਗਦਾਨ ਸਰਕਾਰ ਦਾ।
ਹੂੰ ਹੂੰ
ਔਰ ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਸਾ ਅਸੀਂ ਸਵੱਛ ਭਾਰਤ ਚੋਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਫਸਟ ਆਏ ਸੀ, ਜਿਹਦੇ ਕਰਕੇ ਸਾਨੂੰ ਗੌਰਮੈਂਟ ਨੇ ਸਾਨੂੰ ਆਹ ਜਿਹੜੀ ਨਵੇਕਲੀ ਪਲਾਸਟਿਕ ਰੀਸਾਈਕਲ ਵਾਲੀ ਫੈਕਟਰੀ ਸਾਨੂੰ ਹੁਣ ਦਿੱਤੀ ਹੈ।
ਹੂੰ
ਇਹ ਸਰਕਾਰ ਦੀ ਬਦੌਲਤ ਸਾਨੂੰ ਐਤਕੀ ਮਿਲੀ ਆ, ਕਿਉਂਕਿ ਰਣਸੀਂਹ ਕਲਾਂ ਪੂਰੇ ਦੇਸ਼ ਦੇ ਵਿੱਚੋਂ ਫਸਟ ਆਇਆ ਸੀ ਸਵੱਛ ਭਾਰਤ ਚੋਂ, ਤੇ ਉਹਦੇ ਨਾਮ ਵਜੋਂ ਸਾਨੂੰ ਇਹ ਦਿੱਤੀ ਆ।
ਅੱਛਾ,
ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਜਿੱਥੇ ਸਾਨੂੰ ਅੱਗੇ ਪਲਾਸਟਿਕ ਰੀਸਾਈਕਲ ਕਰਨ ਲਈ ਲੁਧਿਆਣੇ ਭੇਜਣੀ ਪੈਂਦੀ ਸੀ, ਲੁਧਿਆਣੇ, ਹੁਣ ਸਾਡੇ ਪਿੰਡ ਹੀ ਹੋ ਜਾ ਕਰੂ।
ਹੂੰ ਹੂੰ
ਇਹ ਜੇ ਖੁਸ਼ੀ ਹੈ ਕਿ ਜਦੋਂ ਸਾਨੂੰ ਕੋਈ ਮਾਣ ਸਨਮਾਨ, ਕੋਈ ਤੋਹਫੇ ਵਜੋਂ ਕੋਈ ਸਾਨੂੰ ਗਿਫਟ ਦਿੱਤਾ ਜਾਂਦਾ।
ਹੂੰ
ਔਰ ਸਰਕਾਰਾਂ ਨੂੰ ਚਾਹੀਦਾ ਵੀ ਹੈ ਕਿ ਰਣਸੀਂਹ ਕਲਾਂ ਨੇ ਇੱਕ ਆਪਦੇ ਫਰਾਂ ਤੇ ਇੱਕ ਨਵੇਂ ਅਸਮਾਨ ਦੀ ਖੋਜ ਕੀਤੀ ਆ ਵਿਕਾਸ ਦੇ ਦੀ, ਤੇ ਉਹਦੀ ਹੋਰ ਜਾਣੀ ਕਿ ਮਦਦ ਕੀਤੀ ਜਾਵੇ ਤਾਂ ਜੋ ਅਸੀਂ ਹੋਰ ਵਧੀਆ ਢੰਗ ਨਾਲ ਆਪਣੇ ਪਿੰਡ ਨੂੰ ਡਿਵੈਲਪ ਕਰਕੇ ਪੂਰੇ ਦੇਸ਼ ਦੀ ਇੱਕ ਇੱਕ ਵਿਕਾਸ ਦਾ ਹੱਬ ਵਜੋਂ ਅਸੀਂ ਆਪਣੇ ਪਿੰਡ ਨੂੰ ਵਿਕਸਿਤ ਕਰ ਸਕੀਏ ਕਿ ਇਸ ਤਰ੍ਹਾਂ ਵੀ ਕੰਮ ਕੀਤਾ ਜਾ ਸਕਦਾ, ਪਿੰਡ ਦੇ ਲੋਕ ਜਦੋਂ ਇਕੱਠੇ ਹੋ ਕੇ ਚੱਲਣ ਤੇ ਇਸ ਤਰ੍ਹਾਂ ਵੀ ਹੋ ਸਕਦਾ।
ਹੂੰ
ਸਰਕਾਰਾਂ ਜੇ ਮਦਦ ਕਰਨ ਫਿਰ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੁੰਦੀ ਆ। ਪਰ ਸਰਕਾਰਾਂ ਕੋਲੇ ਅੱਜ ਕਿਉਂਕਿ ਸੈਂਟਰ ਗੌਰਮੈਂਟ ਜਿਹੜਾ ਪੰਜਾਬ ਦਾ ਆਰ ਡੀ ਐਫ ਫੰਡ ਸੀਗਾ, ਪੇਂਡੂ ਵਿਕਾਸ ਡਿਵੈਲਪਮੈਂਟ ਫੰਡ, ਉਹਨੂੰ ਨੱਪੀ ਬੈਠੀ ਆ।
ਹੂੰ ਹੂੰ
ਲਗਭਗ ਮੈਨੂੰ ਲੱਗਦਾ ਦੋ ਸਾਲਾਂ ਦੇ ਕਰੀਬ ਹੋ ਗਿਆ ਕਿ ਕੋਈ ਵੀ ਜਾਣੀ ਕਿ ਫੰਡ ਪੰਜਾਬ ਸਰਕਾਰ ਨੂੰ ਉਹਨਾਂ ਨੇ ਨਹੀਂ ਦਿੱਤਾ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਫੰਡ ਕਾਹਦੇ ਆਉਣੇ ਸੀ।
ਹੂੰ
ਉਹ ਬਿਲਕੁਲ ਹੀ ਨਹੀਂ ਆਏ। ਤੇ ਉਹਦੇ ਕਰਕੇ ਯਾਨੀ ਕਿ ਪਿੰਡਾਂ ਦੀ ਜਿਹੜੀਆਂ ਹਾਲਤਾਂ ਉਹ ਤਾਂ ਹੀ ਸੁਧਰ ਸਕਦੀਆਂ ਜੇ ਫੰਡ ਆਉਣਗੇ, ਤੇ ਜਾਂ ਰਣਸੀਂਹ ਕਲਾਂ ਵਾਂਗੂ ਸਾਰੇ ਪਿੰਡਾਂ ਨੂੰ ਸਿਰ ਜੋੜ ਕੇ ਚੱਲਣਾ ਪਊਗਾ ਕਿ ਉਹ ਸੋਚਣ ਕਿ ਸਾਡੇ ਪਿੰਡ ਆ, ਸਾਡੇ ਪੁਰਖਿਆਂ ਦੇ ਪਿੰਡ ਆ, ਜਿਹੜੇ ਇਹ ਪਿੰਡਾਂ ਨੇ ਸਾਨੂੰ ਹੁਣ ਤੱਕ ਸਾਨੂੰ ਇੰਨਾ ਕੁਛ ਦਿੱਤਾ, ਸਾਨੂੰ ਸਨਮਾਨ ਦਿੱਤਾ, ਮਾਣ ਦਿੱਤਾ, ਇਹਨਾਂ ਪਿੰਡਾਂ ਦੀ ਯਾਨੀ ਕਿ ਦਿਸ਼ਾ ਨੂੰ ਸੁਧਾਰਨ ਦੀ ਖਾਤਰ ਸਾਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਆ।
ਹੂੰ
ਤੇ ਫਿਰ ਮੈਂ ਸਮਝਦਾ ਕਿ ਪਿੰਡਾਂ ਦੀ ਤਕਦੀਰ ਤੇ ਤਸਵੀਰ ਬਦਲ ਸਕਦੀ ਆ। ਨਹੀਂ ਤਾਂ ਤੁਸੀਂ ਦੇਖ ਰਹੇ ਹੋ ਕਿ ਕਿੱਥੇ ਬੇੜੀ ਬੰਨੀ ਸੀ, ਅੱਜ ਵੀ ਬੇੜੀ ਉੱਥੇ ਦੀ ਉੱਥੇ ਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਪਿੰਡਾਂ ਨੇ ਹਜੇ ਗਲੀਆਂ ਨਾਲੀਆਂ ਦਾ ਕੰਮ ਹੀ ਨਹੀਂ ਖਤਮ ਕੀਤਾ, ਉਹਨੇ ਹੋਰ ਉਹਨਾਂ ਨੇ ਕੀ ਸੁਆਹ ਕਰਨਾ।
ਹੂੰ ਹੂੰ
ਹਜੇ ਤੱਕ ਜਿਹੜੇ ਇੱਥੇ ਨਹੀਂ ਡਿਵੈਲਪਮੈਂਟ ਕਰ ਸਕੇ। ਰਣਸੀਂਹ ਕਲਾਂ ਉਹਨਾਂ ਗੱਲਾਂ 'ਚੋਂ ਉੱਭਰ ਕੇ ਅੱਜ ਨਵੇਂ ਦਿਸ਼ਾ ਵੱਲ ਨਵੀਆਂ ਖੋਜਾਂ ਕਰ ਰਿਹਾ ਕਿ ਇਸ ਤਰ੍ਹਾਂ ਵੀ ਕੀਤਾ ਜਾ ਸਕਦਾ, ਕੂੜੇ ਘਰ ਵੀ ਬਣਾਏ ਜਾ ਸਕਦੇ ਆ, ਪਲਾਸਟਿਕ ਰੀਸਾਈਕਲ ਵਾਲੀ ਫੈਕਟਰੀ ਵੀ ਲਾਈ ਸਕਦੀ ਆ, ਇਹੋ ਜਿਹੇ ਕੰਮ ਕੀਤੇ ਜਾ ਸਕਦੇ।
ਹੂੰ
ਤਾਂ ਹੀ ਆ ਕਿ ਅਸੀਂ ਉਹ ਕੰਮ 'ਚੋਂ ਨਿਕਲ ਚੁੱਕੇ ਹਾਂ।
ਤੇ ਮਿੰਟੂ ਜੀ, ਪਿੰਡ ਕਿੰਨੇ ਕੁ ਦਾਇਰੇ ਦੇ ਵਿੱਚ ਫੈਲਿਆ ਹੋਇਆ ਹੈ, ਕਿੰਨੇ ਕਿਲੋਮੀਟਰ?
ਲਗਭਗ ਸਵਾ ਕੁ ਕਿਲੋਮੀਟਰ ਦਾ ਯਾਨੀ ਕਿ ਸਾਡੀ ਫਿਰਨੀ ਜਿਹੜਾ ਘੇਰਾ ਹੈਗਾ ਪਿੰਡ ਦੀ ਫਿਰਨੀ ਦਾ, ਤੇ ਉਹਦੇ ਯਾਨੀ ਕਿ ਵਿੱਚ ਵੀ ਵਸੋਂ ਹੈਗੀ ਆ, ਹੁਣ ਤਾਂ ਯਾਨੀ ਕਿ ਬਾਹਰ ਵੀ ਵਸੋਂ ਹੈਗੀ ਆ ਫਿਰਨੀ ਤੋਂ।
ਹੂੰ ਤੇ ਫਿਰ ਇਹ ਜਿਹੜਾ ਆਸ-ਪਾਸ ਜਿਹੜੇ ਲੋਕ ਹੁੰਦੇ ਨੇ ਉਹ ਤਾਂ ਚਾਹੇ ਖੁਦ ਵੀ ਆਣ ਕੇ ਇੱਥੇ ਆਪਣੇ ਆਪ ਵੀ ਕੂੜਾ ਸਿੱਟ ਜਾਂਦੇ ਹੋਣਗੇ, ਜਿਹੜੇ ਦੂਰ-ਦੂਰ ਦੇ ਘਰ ਨੇ ਉਹਨਾਂ ਤੇ ਫਿਰ ਕੂੜਾ ਕਲੈਕਟ ਕਰਨ ਦੇ ਲਈ ਰੱਖੇ ਗਏ ਨੇ?
ਅਸੀਂ ਇਹਨੂੰ ਇਹ ਮਾਡਲ ਨੂੰ ਹਜੇ ਪਹਿਲਾ ਪ੍ਰੋਜੈਕਟ ਆ ਸਾਡਾ ਅਸੀਂ ਲਾਇਆ, ਇਹਨੂੰ ਅਸੀਂ ਆਪਦੇ ਪਿੰਡ ਦੇ ਦੂਸਰੀ ਜਿਹੜੇ ਹਿੱਸੇ ਹੈਗੇ ਆ ਉਹਨਾਂ ਦੇ ਹਿੱਸਿਆਂ ਦੇ ਵੱਖ-ਵੱਖ ਹਿੱਸਿਆਂ 'ਚ ਵੀ ਹਜੇ ਇੱਕ ਦੋ ਯਾਨੀ ਕਿ ਹੋਰ ਕੂੜਾ ਘਰ ਬਣਾਉਣ ਦੀ ਸਾਡੀ ਵਿਉਂਤਬੰਦੀ ਹੈਗੀ ਹੈ, ਕਿਉਂਕਿ ਉੱਥੇ ਨੇੜੇ ਵਸੋਂ ਦੇ ਹੋਰ ਕੂੜੇ ਘਰ ਜਿਹੜੇ ਬਣਾਏ ਜਾਣ।
ਹੂੰ
ਵੈਸੇ ਬਹੁਤ ਸਾਰਾ ਯਾਨੀ ਕਿ ਪਿੰਡ ਦੇ ਲੋਕ ਹੁਣ ਇਹ ਸਾਡਾ ਜਦੋਂ ਕੂੜਾ ਘਰ ਸ਼ੁਰੂ ਕੀਤਾ ਸੀ ਇੱਥੇ ਜਾਣੀ ਆਉਣਾ ਸ਼ੁਰੂ ਹੋ ਕੇ ਆ ਰਹੇ ਆ, ਤੇ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਇਸ ਮੁਹਿੰਮ ਦੇ ਨਾਲ ਪੂਰਾ ਪਿੰਡ ਜਾਣੀ ਜੁੜ ਕੇ ਅਸੀਂ ਆਪਣੇ ਪਿੰਡ ਨੂੰ ਰੂੜੀ ਮੁਕਤ ਤੋਂ ਕਰ ਦਾਂਗੇ।
ਹੂੰ ਹੂੰ ਠੀਕ ਹੈ। ਤੇ ਆਸ-ਪਾਸ ਦੇ ਪਿੰਡਾਂ ਦੇ ਸਰਪੰਚ ਇਸ ਗੱਲ ਤੋਂ ਖਾਰ ਤਾਂ ਨਹੀਂ ਖਾ ਜਾਂਦੇ ਕਿ ਇਹਨੇ ਕੰਮ ਸਾਡਾ ਵਧਾ ਦਿੱਤਾ ਸਾਡੇ ਤੇ ਵੀ ਹੁਣੇ?
ਨਹੀਂ ਨਹੀਂ, ਮੈਨੂੰ ਬਹੁਤ ਖੁਸ਼ੀ ਆ ਕਿ ਮੇਰੇ ਜਿੰਨੇ ਵੀ ਆਸ-ਪਾਸ ਦੇ ਸਰਪੰਚ ਆ ਜਾਂ ਪੂਰੇ ਪੰਜਾਬ ਦੇ ਸਰਪੰਚ ਆ, ਤੇ ਉਹ ਮੈਨੂੰ ਅਕਸਰ ਜਿਨ੍ਹਾਂ ਦੇ ਅੰਦਰ ਸ਼ੌਂਕ ਆ ਕਿ ਅਸੀਂ ਸਰਪੰਚ ਸਰਪੰਚ ਕਹਾਉਣ ਨੂੰ ਨਹੀਂ ਸੀ ਬਣੇ, ਅਸੀਂ ਆਪਣੀ ਗੱਡੀ 'ਤੇ ਸਰਪੰਚ ਲਿਖਾਉਣ ਨੂੰ ਨਹੀਂ ਸੀ ਬਣੇ, ਅਸੀਂ ਆਪਣੇ ਗਾ ਘਰ ਦੇ ਬਾਹਰ ਸਰਪੰਚ ਲਿਖਾਉਣ ਨੂੰ ਨਹੀਂ ਸੀ ਬਣੇ, ਚਿੱਟੇ ਲੀੜੇ ਪਾਉਣ ਨੂੰ ਨਹੀਂ ਸਰਪੰਚ ਬਣੇ ਸੀ, ਉਹ ਮੈਨੂੰ ਫੋਨ ਕਰਦੇ ਰਹਿੰਦੇ ਆ, ਉਹ ਪੁੱਛਦੇ ਰਹਿੰਦੇ ਕਿ ਤੁਸੀਂ ਕਿਵੇਂ ਕਰ ਰਹੇ ਹੋ, ਸਾਨੂੰ ਵੀ ਦੱਸੋ।
ਹੂੰ ਹੂੰ
ਮੈਂ ਉਹਨਾਂ ਦੇ ਪਿੰਡਾਂ 'ਚ ਜਾ ਕੇ ਵੀ ਉਹਨਾਂ ਦੀ ਹੈਲਪ ਕਰਦਾ, ਉਹਨਾਂ ਨੂੰ ਦੱਸਦਾ ਰਹਿੰਦਾ, ਆਈਡੀਆ ਦਿੰਦਾ ਰਹਿੰਦਾ ਕਿ ਇਸ ਤਰ੍ਹਾਂ ਕੰਮ ਕੀਤਾ ਜਾ ਸਕਦਾ, ਥੋੜ੍ਹੇ ਪੈਸਿਆਂ ਦੇ ਵਿੱਚ ਵੱਧ ਸੋਹਣਾ ਕੰਮ ਕੀਤਾ ਜਾ ਸਕਦਾ।
ਹੂੰ
ਕਿਉਂਕਿ ਮੈਂ ਅੱਗੇ ਵੀ ਕਹਿੰਦਾ ਹੁੰਦਾ, ਵਿਕਾਸ ਪੈਸੇ ਨਾਲ ਨਹੀਂ ਹੁੰਦਾ, ਵਿਕਾਸ ਭਾਵਨਾ ਨਾਲ ਹੁੰਦਾ।
ਤੁਹਾਡੀ ਨੀਤ ਹੋਣੀ ਚਾਹੀਦੀ ਹੈ।
ਔਰ ਜਦੋਂ ਤੁਹਾਡੀ ਭਾਵਨਾ ਨੇਕ ਆ, ਫਿਰ ਕੁਦਰਤੀ ਤੌਰ 'ਤੇ ਆ ਭਾਵਨਾ ਵਿੱਚੋਂ ਸਾਰੇ ਰਸਤੇ ਖੁੱਲ੍ਹ ਜਾਂਦੇ ਆ।
ਹੂੰ ਮੈਂ ਮਿੰਟੂ ਜੀ ਥੋੜ੍ਹਾ ਜਿਹਾ ਹੋਰ ਸਮਝਣਾ ਚਾਹਾਂਗੀ ਕਿ ਕੂੜਾ ਲੈ ਕੇ ਆਓ ਤੇ ਪੈਸੇ ਕਮਾਓ, ਇਹ ਫਿਰ ਹਰ ਘਰ ਦਾ ਕੋਈ ਤੁਸੀਂ ਤੈਅ ਕੀਤਾ ਹੋਇਆ ਕਿ ਇੱਕ ਮਹੀਨੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰੀ ਕੂੜਾ ਲੈ ਕੇ ਆ ਸਕਦਾ ਕੋਈ? ਕਿਉਂਕਿ ਇਦਾਂ ਤਾਂ ਕਈ ਵਾਰ ਹੁੰਦਾ ਨਾ ਕਿ ਪੈਸੇ ਲੈਣ ਦੇ ਮਾਰਾ ਕੋਈ ਰੋਜ਼ ਹੀ ਆ ਜਾਵੇ ਕੂੜਾ ਚੱਕ ਕੇ, ਤੇ ਇਹ ਫਿਰ ਤੁਸੀਂ ਕਿੱਦਾਂ ਫਿਗਰ ਆਊਟ ਕਰਦੇ ਹੋ ਕਿ ਕਿਹਨੂੰ ਪੈਸੇ ਕਿੰਨੇ ਦੇਣੇ ਆ, ਜੈਨੂਅਨ ਕਿੱਥੇ ਜਾ ਰਿਹਾ ਏ, ਕੋਈ ਨਜਾਇਜ਼ ਤਾਂ ਨਹੀਂ ਲੈ ਕੇ ਜਾ ਰਿਹਾ?
ਅਸਲ ਵਿੱਚ ਜਿਹੜੇ ਸਾਡੀ ਇਹ ਮੁਹਿੰਮ ਹੈ, ਇਹ ਸਾਡੀ ਸ਼ੁਰੂ ਕੀਤੀ ਹੋਈ ਆ, ਕਿਉਂਕਿ ਜਦੋਂ ਅਸੀਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਕਿ ਇਹਦੇ ਜਿਹੜੀ ਅਸੀਂ ਖਾਦ ਬਣਾਵਾਂਗੇ, ਜਿਹੜੇ ਕਦੇ ਸਾਡੇ ਲਈ ਮੁਸੀਬਤਾਂ ਬਣਦੀ ਆ ਰੂੜੀ, ਅਸੀਂ ਉਹਨੂੰ ਵਰਦਾਨ ਬਣਾਉਣਾ।
ਹੂੰ ਹੂੰ ਹੂੰ
ਉਹ ਵਰਦਾਨ ਕਿਵੇਂ ਬਣੂਗੀ? ਜਦੋਂ ਅਸੀਂ ਉਹ ਤੋਂ ਕਮਾਈ ਕਰਨ ਲੱਗ ਗਏ।
ਹੂੰ
ਸਿਰਫ ਵਿਉਂਤਬੰਦੀ ਦੀ ਗੱਲ ਆ, ਕੂੜਾ ਤਾਂ ਨਿੱਤ ਹੀ ਲੋਕ ਰੂੜੀਆਂ ਤੇ ਸਿੱਟਦੇ ਹੀ ਆ।
ਹੂੰ
ਅਸੀਂ ਉਹ ਕੂੜੇ ਨੂੰ ਅਲੱਗ-ਅਲੱਗ ਕਰਕੇ ਅਸੀਂ ਉਹਦੀ ਆਮਦਨ ਬਣਾਉਣੀ ਆ, ਕਿਉਂਕਿ ਉਹਦੀ ਖਾਦ ਬਣਾਵਾਂਗੇ।
ਹੂੰ ਠੀਕ ਹੈ।
ਅਸੀਂ ਉਹਦੀ ਖਾਦ ਬਣਾ ਕੇ ਅਸੀਂ ਉਹਨੂੰ ਨਰਸਰੀਆਂ ਵਾਲਿਆਂ ਨੂੰ ਵੀ ਅਸੀਂ ਪੈਕਿੰਗ ਕਰਕੇ ਬੈਗਾਂ ਦੇ ਵਿੱਚ ਵੇਚ ਸਕਦੇ ਹਾਂ।
ਹੂੰ
ਅਸੀਂ ਉਹਨੂੰ ਇਕੱਠੇ ਰੂਪ ਦੇ ਟਰਾਲੀਆਂ ਦੇ ਰੂਪ ਦੇ ਵਿੱਚ ਅਸੀਂ ਕਿਸਾਨਾਂ ਨੂੰ ਖੇਤਾਂ ਵਿੱਚ ਪਾਉਣ ਨੂੰ ਵੇਚ ਸਕਦੇ ਹਾਂ, ਸਾਨੂੰ ਉਹਦੇ ਪੈਸੇ ਆਉਣਗੇ।
ਹੂੰ
ਔਰ ਜਿਹੜੇ ਪੈਸੇ ਅਸੀਂ ਲੋਕਾਂ ਨੂੰ ਵੰਡੇ ਜਾਣਗੇ, ਉਹਦਾ ਸਾਡਾ ਇੱਕ ਪੂਰੀ ਵਿਉਂਤਬੰਦੀ ਨਾਲ ਕੀਤਾ ਜਾਊਗਾ, ਕਿਹੜਾ ਪਰਿਵਾਰ ਕਿੰਨਾ ਸਾਡੇ ਕੋਲੇ ਕੂੜਾ ਲੈ ਕੇ ਆਉਂਦਾ ਸੀ, ਕਿੰਨੇ ਬੱਠਲ ਇਹਨਾਂ ਦੇ ਯਾਨੀ ਕਿ ਪਰਿਵਾਰ ਦੇ ਇੱਕ ਮਹੀਨੇ ਵਿੱਚ ਸਾਡੇ ਕੋਲੇ ਆਉਂਦੇ ਸੀ, ਕਿਸੇ ਦਾ ਕੂੜਾ ਕਿੰਨਾ ਆਉਂਦਾ ਸੀ, ਕਿੰਨਾ ਆਉਂਦਾ ਸੀ, ਉਹਦੀ ਪੂਰੀ ਅਸੀਂ ਕੈਲਕੂਲੇਸ਼ਨ ਕਰਕੇ ਹੀ ਉਹ ਲੋਕਾਂ ਨੂੰ ਜਿਹੜੇ ਪੈਸੇ ਉਹ ਦਿੱਤੇ ਜਾਣਗੇ, ਪੈਸੇ ਵੀ ਤੇ ਇਨਾਮ ਵੀ ਦਿੱਤੇ ਜਾਣਗੇ।
ਹੂੰ
ਕਿਉਂਕਿ ਇਹ ਸਾਰੀਆਂ ਇਹ ਇਹ ਇੱਕ ਇਹ ਸਾਡੀਆਂ ਜਿਹੜੀਆਂ ਮੁਹਿੰਮਾਂ ਹੈ ਕਿ ਜਿਵੇਂ ਅਸੀਂ ਪਹਿਲਾਂ ਵੀ ਸ਼ੁਰੂ ਕੀਤਾ ਸੀਗਾ ਕਿ ਪਲਾਸਟਿਕ ਲਿਆਓ ਤੇ ਖੰਡ ਗੁੜ ਚੌਲ ਲੈ ਜਾਓ, ਇਹ ਸਾਡੀਆਂ ਇੱਕ ਇੱਕ ਸਦੀਵੀ ਚਲਾਉਣ ਵਾਲੀਆਂ ਮੁਹਿੰਮਾਂ ਨੇ।
ਹੂੰ ਹੂੰ
ਇਹ ਸਾਡੀਆਂ ਬਾਬੇ ਫਰੀਦ ਦੀ ਮਾਂ ਨੇ ਜਿਵੇਂ ਆਪਣੇ ਪੁੱਤ ਫਰੀਦ ਨੂੰ ਮਿੱਠੇ ਗੁੜ ਤੇ ਮਿੱਠੀਆਂ ਖਜੂਰਾਂ ਦਾ ਲਾਲਚ ਦੇ ਕੇ ਉਹਨੂੰ ਨਵਾਜ਼ ਅਦਾ ਕਰਨ ਲਾਇਆ ਸੀ, ਤੇ ਇੱਕ ਦਿਨ ਬਾਬਾ ਫਰੀਦ ਨੂੰ ਕਹਿਣਾ ਪਿਆ ਕਿ ਫਰੀਦਾ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ ਸਭੇ ਵਸਤਾਂ ਮਿੱਠੀਆਂ ਪਰ ਰੱਬ ਨਾ ਪੁੱਜਣ ਤੁਧ। ਬਾਬਾ ਫਰੀਦ ਕਹਿੰਦਾ ਦੁਨੀਆ ਦੇ ਲੋਕੋ ਖਜੂਰਾਂ ਵੀ ਮਿੱਠੀਆਂ, ਗੁੜ ਵੀ ਮਿੱਠਾ, ਦੁੱਧ ਵੀ ਮਿੱਠਾ, ਪਰ ਸਭ ਤੋਂ ਜ਼ਿਆਦਾ ਮਿੱਠਾ ਖੁਦਾ ਦਾ ਨਾਮ ਆ, ਰੱਬ ਦਾ ਨਾਮ ਮਿੱਠਾ। ਉਹਨੂੰ ਤਾਂ ਹੀ ਪਤਾ ਲੱਗਿਆ ਕਿ ਉਹਦੀ ਮਾਂ ਨੇ ਮਿੱਠੇ ਗੁੜ ਦਾ ਲਾਲਚ ਦਿੱਤਾ ਤੇ ਖਜੂਰਾਂ ਦਾ ਲਾਲਚ ਦੇ ਕੇ ਇੱਕ ਦਿਨ ਜੋੜਿਆ ਸੀ, ਤੇ ਬਾਬੇ ਇੱਕ ਦਿਨ ਬਾਬੇ ਫਰੀਦ ਨੂੰ ਉਹ ਖਜੂਰਾਂ ਫਿੱਕੀਆਂ ਲੱਗਣ ਲੱਗ ਗਈਆਂ ਤੇ ਰੱਬ ਦਾ ਨਾਮ ਮਿੱਠਾ ਲੱਗਣ ਲੱਗ ਗਿਆ। ਉਵੇਂ ਅਸੀਂ ਰਣਸੀਂਹ ਕਲਾਂ ਨੇ ਇਹ ਕੰਮ ਤਾਂ ਸ਼ੁਰੂ ਕੀਤਾ ਕਿ ਲੋਕਾਂ ਨੂੰ ਇਸ ਪਾਸੇ ਜੋੜਿਆ ਜਾ ਸਕੇ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਿੰਡ ਨੂੰ ਪਲਾਸਟਿਕ ਮੁਕਤ ਕਿਵੇਂ ਕਰਨਾ, ਅਸੀਂ ਆਪਣੇ ਪਿੰਡ ਨੂੰ ਰੂੜੀਆਂ ਤੋਂ ਮੁਕਤ ਕਿਵੇਂ ਕਰਨਾ।
ਹੂੰ ਹੂੰ
ਇੱਕ ਨਵੀਂ ਮੁਹਿੰਮ ਨਾਲ ਜੋੜਿਆ ਜਾਂਦਾ ਕਿ ਲੋਕ ਆਪਣੇ ਆਪ ਮਹਿਸੂਸ ਕਰਨ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਕੂੜੇ ਨੂੰ ਕਿਵੇਂ ਸਾਂਭ ਸੰਭਾਲ ਕਰਨੀ, ਅਸੀਂ ਪਲਾਸਟਿਕ ਨੂੰ ਕਿਵੇਂ ਆਪਦੇ ਜੀਵਨ 'ਚ ਮੁੜ ਵਰਤੋਂ 'ਚ ਲੈ ਕੇ ਆਉਣਾ। ਇਹ ਸਾਰੀਆਂ ਮੁਹਿੰਮਾਂ ਤਾਂ ਸ਼ੁਰੂ ਕੀਤੀਆਂ ਜਾਂਦੀਆਂ, ਜਿਵੇਂ ਪਹਿਲਾਂ ਵੀ ਅਸੀਂ ਦੇਸ਼ ਦਾ ਪਹਿਲਾ ਪਿੰਡ ਸੀ ਪਰਾਲੀ ਨਾ ਸਾੜਨ ਵਾਲੇ ਕਿਸਾਨ ਨੂੰ ਪੰਜ ਸੌ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਣਾ ਸ਼ੁਰੂ ਕੀਤਾ ਸੀ। ਉਹਨਾਂ ਨੂੰ ਫ੍ਰੀ ਮਸ਼ੀਨਰੀ ਦਿੰਦੇ ਸੀ, ਕਣਕ ਦਾ ਬੀਜ ਫ੍ਰੀ ਦੇਣ ਲੱਗ ਗਏ ਸੀ ਜਿਹੜੇ ਛੋਟੇ ਕਿਸਾਨ ਸੀ। ਪਰ ਹੌਲੀ ਹੌਲੀ ਸਾਡੇ ਕਿਸਾਨ ਅੱਜ ਇੱਥੇ ਪਹੁੰਚ ਗਏ, ਅੱਜ ਪੈਸਿਆਂ ਨੂੰ ਸਮਝ ਗਏ ਕਿ ਅਸੀਂ ਵਾਤਾਵਰਨ ਨੂੰ ਬਚਾਉਣਾ, ਆਪਣੀਆਂ ਨਸਲਾਂ ਨੂੰ ਬਚਾਉਣਾ, ਆਪਣੀਆਂ ਫਸਲਾਂ ਨੂੰ ਬਚਾਉਣਾ, ਸਾਨੂੰ ਅੱਗ ਨਹੀਂ ਲਾਉਣੀ ਚਾਹੀਦੀ। ਅੱਜ ਰਣਸੀਂਹ ਕਲਾਂ ਦਾ ਇੱਕ ਵੀ ਕਿਸਾਨ ਖੇਤਾਂ ਵਿੱਚ ਅੱਗ ਨਹੀਂ ਲਾਉਂਦਾ। ਉਵੇਂ ਹੀ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ।
ਹੂੰ
ਲੋਕਾਂ ਨੂੰ ਫਲ ਵਾਲੇ ਬੂਟੇ ਵੀ ਦਿੰਦੇ ਸੀ ਅਸੀਂ, ਉਹਨਾਂ ਨੂੰ ਪਾਲਣ ਦੇ ਪੈਸੇ ਵੀ ਦਿੰਦੇ ਸੀ।
ਹੂੰ
ਉਹ ਇੱਕ ਸਾਡੀ ਮੁਹਿੰਮ ਸੀ ਨਿਵੇਕਲੀ, ਦੁਨੀਆ ਦੇ ਵਿੱਚ ਕੋਈ ਨਹੀਂ ਜਿੱਥੇ ਰੁੱਖ ਫਰੀ ਦਿੱਤੇ ਜਾਂਦੇ ਹੁਣ ਤੇ ਪੈਸੇ ਉਹਨਾਂ ਨੂੰ ਪਾਲਣ ਦੇ ਪੈਸੇ ਦਿੱਤੇ ਜਾਂਦੇ ਹੁਣ।
ਅੱਛਾ। ਹੂੰ
ਇਹ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਦਿੰਦੀ ਸੀ। ਪਰ ਇਹ ਸਾਡੀਆਂ ਮੁਹਿੰਮਾਂ ਲੋਕਾਂ ਨੂੰ ਜਾਗਰੂਕ ਕਰਨ ਵਾਲੀਆਂ ਉਵੇਂ ਸਾਡੀ ਇਹ ਮੁਹਿੰਮ ਇਹ ਕੂੜਾ ਘਰ ਨਾਲ ਜੋੜਨ ਵਾਲੀ ਆ, ਔਰ ਜੋੜ ਕੇ ਇੱਥੋਂ ਲੋਕ ਹੌਲੀ ਹੌਲੀ ਸਿੱਖਣਗੇ ਕਿ ਹਾਂ ਇਸ ਤਰ੍ਹਾਂ ਕੀਤਾ ਜਾ ਸਕਦਾ। ਔਰ ਜਿਹੜੀ ਸਾਡੇ ਕੂੜੇ ਘਰ ਦਾ ਹਿੱਸਾ ਬਣਨਗੇ, ਸਾਡੇ ਮੈਂਬਰ ਬਣਨਗੇ, ਅਸੀਂ ਉਹਨਾਂ ਦੀ ਜਿਹੜੀ ਆਮਦਨ ਹੋਇਆ ਕਰੂਗੀ ਇਹਦੀ, ਉਹਦੇ ਵਿੱਚ ਅਸੀਂ ਲੋਕਾਂ ਨੇ ਡਿਵਾਈਡ ਕਰਨ ਨੂੰ।
ਹੂੰ ਹੂੰ
ਕੰਮ ਤਾਂ ਸਿਰਫ ਸਾਡਾ ਇੰਨਾ ਹੀ ਆ।
ਹੂੰ ਤੇ ਇਹ ਅ, ਸਿਰਫ ਇੱਥੇ ਕੂੜਾ ਲਿਆਓ ਤੇ ਪੈਸੇ ਕਮਾਓ ਦਾ ਹੀ ਕੰਮ ਨਹੀਂ ਹੈ। ਇਸ ਪਿੰਡ ਦੇ ਵਿੱਚ ਹੋਰ ਬੜੀਆਂ ਸਾਰੀਆਂ ਖਾਸ ਚੀਜ਼ਾਂ ਨੇ। ਜਿਵੇਂ ਤੁਸੀਂ ਅੱਜ ਤੱਕ ਦਫ਼ਤਰ ਤਾਂ ਬੜੇ ਦੇਖੇ ਹੋਣਗੇ, ਪਰ ਕੂੜਾ ਘਰ ਦਾ ਦਫ਼ਤਰ ਤੁਸੀਂ ਕਦੇ ਨਹੀਂ ਦੇਖਿਆ ਹੋਵੇਗਾ। ਕੂੜਾ ਸਿੱਟਣ ਤੇ ਤੁਹਾਨੂੰ ਪੈਸੇ ਮਿਲਦੇ ਹੋਣ, ਇਹ ਤੁਸੀਂ ਕਦੇ ਨਹੀਂ ਦੇਖਿਆ ਹੋਵੇਗਾ। ਉਸੇ ਤਰ੍ਹਾਂ ਇਸ ਪਿੰਡ ਦੇ ਵਿੱਚ ਹੋਰ ਬੜੀਆਂ ਅ, ਨਿਵੇਕਲੀਆਂ ਚੀਜ਼ਾਂ ਨੇ, ਹੋਰ ਵੀ ਕਈ ਅਜਿਹੇ ਕੰਮ ਨੇ ਜਿਹੜੇ ਕਰਨ ਤੇ ਤੁਹਾਨੂੰ ਫਾਇਦਾ ਤਾਂ ਮਿਲਦਾ ਹੀ ਹੈ, ਪਰ ਤੁਹਾਨੂੰ ਪੈਸੇ ਵੀ ਮਿਲਦੇ ਨੇ। ਉਹ ਕਿਹੜੇ ਕੰਮ ਨੇ, ਉਹ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ।